ਤੁਸੀਂ ਬਣਾ ਲਓ।
ਅੱਛਾ, ਅੱਜ ਸਰਪੰਚ ਨੇ ਪਾਲਟਾ ਵੀ ਕਰਨਾ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜੋ ਪਿੰਡ ਦਿਆਲਪੁਰਾ ਭਾਈਕਾ ਵਿਖੇ ਭੈਣ ਵਿੰਦਰਪਾਲ ਕੌਰ ਦਾ ਝੋਨਾ ਲਾਇਆ ਸੀ, ਅੱਜ ਉਸ ਝੋਨੇ ਦੀ ਜਿਹੜੀ ਕਟਾਈ ਆ ਹੋਈ ਆ।
ਕਿਉਂ ਓਏ?
ਸਾਡੀਆਂ ਮਾਵਾਂ ਭੈਣਾਂ ਪਹੁੰਚੀਆਂ ਤੇ ਸਾਡੇ ਬਲਾਕ ਦੇ ਆਗੂ ਤੇ ਸਾਡੇ ਪਿੰਡ ਇਕਾਈ ਭਦੌੜ ਦੇ ਸਾਡੇ ਨੌਜਵਾਨ ਵੀਰ ਤੇ ਸਾਡੇ ਸਾਰੀ ਇੱਥੇ ਪਹੁੰਚੇ ਆ ਵੱਡੀ ਗਿਣਤੀ ਦੇ ਵਿੱਚ, ਜੋ ਝੋਨੇ ਦੀ ਕਟਾਈ ਹੋ ਰਹੀ ਆ।
ਕਹਿ ਦਿਨ ਹੋ ਗਏ ਆ ਕਿੱਥੇ ਅੱਗੇ ਵੀ ਗਏ ਵੇ ਆ।
ਉਹ ਜਾਣਦੇ ਜਾਣਦੇ ਸਿੱਧੀ ਉਹ ਮੂੰਹ ਦੱਸੋ
ਹੈਗਾ
ਕੋਈ ਨਹੀਂ, ਜਦੋਂ ਉਹ ਵਾਹ ਗਿਆ ਸੀ ਕਿਸੇ ਦਾ, ਆਪਾਂ ਵੀ ਵਾਹ ਲਾਂਗੇ ਉਹਨਾਂ ਕੋਲ। ਉਹਨਾਂ ਕੋਲ ਵੱਢ ਲਓ ਥੋੜਾ।
ਉਰਲੇ ਜਾ ਕੇ ਇਹਦੇ ਚੋਂ ਆ ਉਰਲਾ ਨਾਲ ਹੀ ਆਪਣਾ।
ਨਹੀਂ, ਆ ਤਾਂ ਗਿਆ ਉਹਨਾਂ ਦਾ।
ਆ ਕਹਿ ਰਹੀ ਯਾਰ।
ਇਹ ਪੌਣੇ ਤਿੰਨ ਕਿੱਲੇ ਆ ਯਾਰ, ਆ ਦੋ ਕਿਉਂ ਹੈ?
ਝੋਨਾ ਤਾਂ ਵਧੀਆ ਹੋ ਗਿਆ, ਬੜਾ ਰੌਲਾ ਜਿਹਾ ਲਾਇਆ ਸੀ।
ਇਹ ਅਸਲ ਕੰਮ ਚਾਰ ਹੋਇਆ।
ਹੈਂ? ਹਾਂ, ਨਾ ਉਹ ਮੈਂ ਕਿਹਾ ਝੋਨਾ।
ਮੈਂ ਤਾਂ ਤੁਹਾਨੂੰ ਯਾਦ ਕਰਿਆ ਸੀ, ਅਸੀਂ ਆਖਿਆ ਆਖਣਗੇ ਅੱਜ ਯਾਦ ਹੀ ਨਹੀਂ ਕਰਿਆ ਮੌਕੇ ਤੇ। ਇਹ ਤਾਂ ਕੋਈ ਗੱਲ ਨਹੀਂ ਸੀਗਾ, ਚੱਲ ਜੇ ਹੋਇਆ ਕਿਉਂਕਿ ਹੈਗਾ ਬੰਦਾ ਇੱਕ ਦੋ ਘਰ ਤੇ ਕੋਈ ਗੱਲ ਨਹੀਂ, ਕੋਈ ਆਪਣੇ ਬੰਦੇ ਹੈਗੇ ਜਿਹੜੇ ਉਹਨਾਂ ਘਰ ਦੇ ਮਾੜਾ ਮੋਟਾ ਚੱਲ ਮਿਲ ਮਲ ਜਾਣਗੇ ਨਾਲ।
ਆ ਕਮੈਨ ਚੱਲ ਰਹੀ ਹੈ, ਝੋਨੇ ਦੀ ਕਟਾਈ ਆ ਜਿਹੜੀ ਸ਼ੁਰੂ ਹੋ ਚੁੱਕੀ ਆ, ਚੱਲੀ ਜਾਂਦੀ ਆ ਕਮੈਨ।